ਸਾਰੇ ਕੋਸ਼ਿਸ਼ ਕਰਿਓ, ਆਓ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਬੇਨਤੀ ਬੰਦਨਾ, ਜਿਹਨੂੰ ਸਾਰੇ ਆਵਾਜ਼ਾਂ ਮਾਰਦੇ ਨੇ, ਤੇ ਕੋਈ ਰਾਮ ਕਹਿੰਦਾ ਏ, ਕੋਈ ਮਾਧੋ ਕਹਿੰਦਾ ਏ, ਕੋਈ ਮੁਰਾਰ ਕਹਿੰਦਾ ਏ, ਕੋਈ ਕੇਸ਼ਵ ਕਹਿੰਦਾ ਏ, ਕੋਈ ਹਰੀ ਕਹਿੰਦਾ ਏ, ਕੋਈ ਵਿਠਲ ਕਹਿੰਦਾ ਏ, ਕੋਈ ਗੋਵਿੰਦੇ, ਤੇ ਆਪਣੀ ਆਪਣੀ ਇਹ ਧੁਨ ਹੈ ਪਿਆਰ ਦੀ। ਆਓ ਮੇਰੇ ਗੁਰੂ ਪਾਤਸ਼ਾਹ ਬਿਹਾਗੜੇ ਰਾਗ ਵਿੱਚ ਤੀਜੇ ਪਾਤਸ਼ਾਹ ਕਿਰਪਾ ਕਰਦੇ ਨੇ, ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨ ਪਾਇਆ ਜਾਏ। ਆਓ ਬੜੇ ਪਿਆਰ ਸਤਿਕਾਰ ਸਹਿਤ ਸਰਵਣ ਕਰ ਲਈਏ।
ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨ ਪਾਇਆ ਜਾਏ। ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨ ਪਾਇਆ ਜਾਏ। ਅਗਮ ਅਗੋਚਰ ਅਤਿ ਬੜਾ, ਅਗਮ ਅਗੋਚਰ ਅਤਿ ਬੜਾ, ਅਤੁਲ ਨ ਤੁਲਿਆ ਜਾਏ।
ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨ ਪਾਇਆ ਜਾਏ। ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨ ਪਾਇਆ ਜਾਏ।
ਕੀਮਤ ਕਿਨੇ ਨਾ ਪਾਈਆ,
ਕਿਤੇ ਨ ਲਿਆ ਜਾਏ।
ਕੀਮਤ ਕਿਨੇ ਨਾ ਪਾਈਆ,
ਕਿਤੇ ਨ ਲਿਆ ਜਾਏ। ਗੁਰ ਕੈ ਸ਼ਬਦ ਭੇਟਿਆ,
ਇਨ ਬਿਧ ਵਸਿਆ ਮਨ ਆਏ।
ਅਗਮ ਅਗੋਚਰ ਅਤ ਬੜਾ, ਅਗਮ ਅਗੋਚਰ ਅਤ ਬੜਾ, ਅਤੁਲ ਨ ਤੁਲਿਆ ਜਾਏ।
ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨ ਪਾਇਆ ਜਾਏ।
ਰਾਮ ਨ ਪਾਇਆ ਜਾਏ, ਰਾਮ ਨ ਪਾਇਆ ਜਾਏ, ਰਾਮ ਨ ਪਾਇਆ ਜਾਏ, ਰਾਮ ਨ ਪਾਇਆ ਜਾਏ। ਰਾਮ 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 ਕਰਤਾ ਸਭ ਜਗ ਫਿਰੈ,
ਰਾਮ ਨ ਪਾਇਆ ਜਾਏ,
ਰਾਮ ਨ ਪਾਇਆ ਜਾਏ, ਰਾਮ ਨ ਪਾਇਆ ਜਾਏ, ਰਾਮ ਨ ਪਾਇਆ ਜਾਏ, ਰਾਮ ਨ ਪਾਇਆ ਜਾਏ। ਰਾਮ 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 ਕਰਤਾ ਸਭ ਜਗ ਫਿਰੈ,
ਰਾਮ ਨ ਪਾਇਆ ਜਾਏ। ਨਾਨਕ ਆਪ ਅਮੇਯ ਹੈ, ਗੁਰ ਕਿਰਪਾ ਤੇ ਰਹਿਆ ਸਮਾਏ।
ਆਪੇ ਮਿਲਿਆ ਮਿਲ ਰਿਹਾ, ਆਪੇ ਮਿਲਿਆ ਮਿਲ ਰਿਹਾ, ਆਪੇ ਮਿਲਿਆ ਆਏ।
ਆਪੇ ਮਿਲਿਆ ਮਿਲ ਰਿਹਾ, ਆਪੇ ਮਿਲਿਆ ਆਏ, ਆਪੇ ਮਿਲਿਆ ਆਏ, ਆਪੇ ਮਿਲਿਆ ਮਿਲ ਰਿਹਾ, ਆਪੇ ਮਿਲਿਆ
ਆਏ। ਅਗਮੀ ਗੋਚਰ ਅਤਿ ਬੜਾ, ਅਗਮੀ ਗੋਚਰ ਅਤਿ ਬੜਾ, ਅਤੁੱਲ ਨ ਤੁਲਿਆ ਜਾਏ। ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨ ਪਾਇਆ ਜਾਏ। ਰਾਮ ਨ ਪਾਇਆ ਜਾਏ, ਰਾਮ ਨ ਪਾਇਆ ਜਾਏ, ਰਾਮ ਨ ਪਾਇਆ ਜਾਏ, ਰਾਮ ਨ ਪਾਇਆ ਜਾਏ।
ਰਾਮ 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 ਕਰਤਾ ਸਭ ਜਗ ਫਿਰੈ, ਰਾਮ ਨ ਪਾਇਆ ਜਾਏ, ਰਾਮ ਨ ਪਾਇਆ ਜਾਏ, ਰਾਮ ਨ ਪਾਇਆ ਜਾਏ।
ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨ ਪਾਇਆ ਜਾਏ। ਕਿਉਂ ਨਹੀਂ ਪਾਇਆ ਜਾਂਦਾ ਰਾਮ? ਕਿਉਂਕਿ ਰਾਮ ਕਹਿਣ ਵਿੱਚ ਭੇਦ ਹੈ। ਇੱਕ ਰਾਮ ਕਹਿਣਾ ਰਸਮੀ ਤੌਰ ਤੇ ਰਾਮ, ਇੱਕ ਹਿਰਦੇ ਨਾਲ ਕਹਿਣਾ ਰਾਮ। ਮੇਰੇ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿ ਰਵਿਦਾਸ ਸਭੇ ਜਗ ਲੂਟਿਆ, ਹਮ ਤੋ ਏਕ ਰਾਮ ਕਹਿ ਛੂਟਿਆ। ਕਹਿੰਦੇ ਇੱਕ ਵਾਰੀ ਕਿਹਾ ਰਾਮ ਤੇ ਮੁਕਤ ਹੋ ਗਏ, ਅਸੀਂ ਤਾਂ ਵਾਰ-ਵਾਰ ਕਹੀ ਜਾਂਦੇ। ਆਨੰਦ ਸਾਹਿਬ ਦੀ ਬਾਣੀ ਰਾਮਕਲੀ ਮਹੱਲਾ ਤੀਜਾ ਆਨੰਦ ਰੋਜ਼ ਸਰਵਣ ਕਰੀਦੀ, ਲੇਕਿਨ ਹਿਰਦੇ ਨੂੰ ਕਦੇ ਆਨੰਦ ਨਹੀਂ ਆਇਆ। ਇਹਦਾ ਕੀ ਕਾਰਨ ਹੈ? ਕਿਉਂਕਿ ਮਨ ਤੇ ਸੁਰਤ ਆਪਸ ਵਿੱਚ ਤਾਲਮੇਲ ਨਹੀਂ ਬੈਠਿਆ, ਇਸ ਕਰਕੇ ਆਨੰਦ ਨਹੀਂ ਆ ਰਿਹਾ। ਬਾਣੀ ਤੇ ਬਾਣਾ ਦੋ ਚੀਜ਼ਾਂ ਹੈ ਨਾ, ਦੋਨੇ ਇਕੱਤਰਤ ਹੋ ਜਾਣ ਤਾਂ ਆਨੰਦ ਬਣੇਗਾ। ਇਸੇ ਤਰ੍ਹਾਂ ਰਾਮ ਰਾਮ ਰਸਮੀ ਤੌਰ ਤੇ ਜੀਭ ਨਾਲ ਕਹੀ ਜਾਣਾ ਕਹੀ ਜਾਣਾ, ਮਨ ਐਬਸੈਂਟ ਰਹਿਣਾ ਅੰਦਰੋਂ, absence of mind, peace of mind ਇਸ ਤੋਂ ਉਲਟ ਹੈ। Absence of mind, peace of mind, ਦਿਮਾਗ ਨੂੰ, ਬ੍ਰੇਨ ਨੂੰ, ਜ਼ਿਹਨ ਨੂੰ ਸ਼ਾਂਤ ਕਰਕੇ ਸਹਿਜ ਕਰ ਲੈਣਾ, ਇਹ ਆਤਮਾ ਤੇ ਪਰਮਾਤਮਾ ਦੀ ਮੰਜ਼ਿਲ ਵੱਲ ਵਧਣ ਦਾ ਇੱਕ ਨਕਸ਼ਾ ਹੈ। ਸੋ ਗੁਰੂ ਕੇ ਪਿਆਰਿਓ, ਰਾਮ ਰਾਮ ਜਿੰਨਾ ਵੀ ਕਹੀ ਜਾਈਏ, ਜਦੋਂ ਤੱਕ ਮਨ ਚਿੱਤ ਇੱਕ ਨਹੀਂ ਹੁੰਦਾ, ਰਾਮ ਪਾਇਆ ਨਹੀਂ ਜਾਏਗਾ। ਬਾਬਾ ਸੁਖਦੇਵ ਸਿੰਘ ਜੀ ਨੂੰ ਬੇਨਤੀ ਹੈ ਕਿ ਉਹ ਇੱਥੇ ਸਟੇਜ ਤੇ ਆਣ। ਬਹੁਤ ਸਤਿਕਾਰਯੋਗ ਸਾਡੇ ਵੱਡੇ ਭਾਈ ਸਾਹਿਬ ਤੀਰਥ ਸਿੰਘ ਤੇ ਜਤਿੰਦਰ ਸਿੰਘ ਨੂੰ ਸਰੋਪਾਉ ਦੀ ਬਖਸ਼ਿਸ਼ ਗੁਰੂ ਘਰੋਂ ਵੱਲੋਂ ਕੀਤੀ ਜਾਏ। ਬੇਨਤੀ ਕਰਾਂ ਤੀਰਥ ਸਿੰਘ ਜੀ ਕਿ ਸਰੋਪਾਉ ਪ੍ਰਾਪਤ ਕਰ ਲੈਣ ਤੇ ਸਾਡੇ ਵੱਡੇ ਵੀਰ ਜਤਿੰਦਰ ਸਿੰਘ ਗੋਰਾ ਉਹ ਵੀ ਸਰੋਪਾਉ ਪ੍ਰਾਪਤ ਕਰ ਲੈਣ। ਬਾਬਾ ਨੜੇਸ਼ ਸਿੰਘ ਜੀ ਨੂੰ ਬੇਨਤੀ ਹੈ ਉਹ ਸਟੇਜ ਤੇ ਆ ਜਾਣ।